ਪਿਛਲੇ ਕੁਝ ਸਮੇਂ ਤੋਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮਹਿਲਾਵਾਂ ਦੀਆਂ ਵਾਲੀਆਂ ਦੇ ਲੁੱਟ ਕਰਨ ਦੇ ਮਾਮਲੇ ਵੱਧਦੇ ਜਾ ਰਹੇ ਨੇ। ਪੈਦਲ ਜਾਂਦੀਆਂ ਮਹਿਲਾਵਾਂ ਦੇ ਨਾਲ ਲੁੱਟ ਖੋਹ ਹੋ ਰਹੀ ਹੈ ਤੇ ਇਸੇ ਮਾਮਲੇ ਦੇ ਵਿੱਚ ਅੰਮ੍ਰਿਤਸਰ ਥਾਣਾ ਸੀ ਡਿਵੀਜ਼ਨ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹੱਥ ਲੱਗੀ ਹੈ, ਜਦ ਪੁਲਿਸ ਨੇ ਮਹਿਲਾਵਾਂ ਦੀਆਂ ਵਾਲੀਆਂ ਲੁੱਟਣ ਵਾਲੇ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਸੀਪੀ ਲਾਅ ਐਂਡ ਆਰਡਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇੱਥੇ ਪੁਲਿਸ ਪਾਰਟੀ ਦੇ ਵੱਲੋਂ ਸਨੈਚਰ ਨੂੰ ਕਾਬੂ ਕੀਤਾ ਗਿਆ ਹੈ ਤੇ ਪੁਲਿਸ ਨੂੰ ਇੱਕ ਪੀੜਤ ਮਹਿਲਾ ਨੇ ਦਰਖਾਸਤ ਦਿੱਤੀ ਸੀ ਕਿ ਜਦੋਂ ਪੈਦਲ ਆਪਣੇ ਕਿਸੇ ਕੰਮ ਜਾ ਰਹੀ ਸੀ ਤਾਂ ਉਸ ਦੀਆਂ ਵਾਲੀਆਂ ਲੁੱਟੀਆਂ ਗਈਆਂ ਨੇ। ਪੁਲਿਸ ਨੇ ਸਾਰੇ ਮਾਮਲੇ ਨੂੰ ਟਰੇਸ ਕੀਤਾ ਹੈ ਤੇ ਇਸ ਮਾਮਲੇ ਦੇ ਵਿੱਚ ਕਵਲਜੀਤ ਸਿੰਘ ਉਰਫ ਨਿੱਕੂ ਨਾਮਕ ਨੌਜਵਾਨ ਗ੍ਰਿਫਤਾਰ ਹੋਇਆ। ਪੁਲਿਸ ਨੇ ਦੱਸਿਆ ਕਿ ਔਰਤਾਂ ਦੀਆਂ ਸੋਨੇ ਦੀਆਂ ਵਾਲੀਆਂ ਲੁੱਟ ਕੇ ਉਹਨਾਂ ਨੂੰ ਪਿਘਲਾ ਕੇ ਵਾਪਸ ਸੁਨਿਆਰਿਆਂ ਨੂੰ ਵੇਚਦਾ ਸੀ। ਆਰੋਪੀ ਪਹਿਲਾਂ ਤੋਂ ਹੀ ਸੁਨਿਆਰੇ ਦਾ ਕੰਮ ਕਰਦਾ ਸੀ ਤੇ ਇਸ ਦੇ ਲਈ ਕਾਫੀ ਸੁਨਿਆਰੇ ਉਸ ਨੂੰ ਜਾਣਦੇ ਸਨ, ਜੋ ਇਸ ਦਾ ਫਾਇਦਾ ਚੁੱਕਦਾ ਸੀ ਤੇ ਫਿਲਹਾਲ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਕੋਲੋਂ ਵਾਰਦਾਤ ਦੇ ਵਿੱਚ ਵਰਤੀ ਗਈ ਐਕਟਿਵਾ ਤਾਂ ਬਰਾਮਦ ਹੋ ਗਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ ਤੇ ਉਹਨਾਂ ਦੱਸਿਆ ਕਿ ਆਰੋਪੀ ਕਵਲਜੀਤ ਸਿੰਘ ਉਰਫ ਨਿੱਕੂ ਦੇ ਉੱਪਰ ਪਹਿਲਾਂ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਕਈ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਨੇ। ਫਿਲਹਾਲ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ।
ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਅ, ਪੁਲਿਸ ਸਟੇਸ਼ਨ ਡਿਵੀਜ਼ਨ ਸੀ ਨੇ ਐਫ ਆਈ ਆਰ ਦਰਜ ਕੀਤੀ, ਐਫ ਆਈ ਆਰ ਨੰਬਰ ਤੇਤੀ ਦੋ ਚਾਰ ਦੋ ਹਜ਼ਾਰ ਪੱਚੀ ਦੀ, ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ, ਇੱਕ ਸੌ ਗਿਆਰਾਂ ਬੀ ਐਨ ਐਸ। ਇਹਦੇ 'ਚ ਇੱਕ ਮੁੰਡੇ ਨੇ ਇੱਕ ਮੁੰਡੇ ਨੂੰ ਅਰੈਸਟ ਕੀਤਾ ਜਿਹਦਾ ਨਾਮ ਹੈ ਨਿੱਕੂ ਤੇ ਦੂਸਰਾ ਉਹਦਾ ਜਿਹੜਾ ਸਾਥੀ ਹੈ ਰੂਬਲ, ਉਹ ਹਾਲੇ ਫਰਾਰ ਹੈ। ਇਹਨਾਂ ਨੇ ਇੱਕ ਤੇ ਦੋ ਦੀ ਦਰਮਿਆਨੀ ਰਾਤ ਨੂੰ ਇੱਕ ਲੇਡੀ ਮਨਜੀਤ ਕੌਰ, ਜਿਹੜੀ ਆਪਣੇ ਘਰ ਵੱਲ ਜਾ ਰਹੀ ਸੀ ਰਾਤੀ, ਉਹਦੇ ਉਹ ਪੈਦਲ ਜਾ ਰਹੀ ਸੀ, ਇਹ ਦੋਨੋਂ ਮੁੰਡੇ ਐਕਟਿਵਾ ਸਕੂਟਰ ਤੇ ਆਏ ਤੇ ਅ, ਮਨਜੀਤ ਕੌਰ ਦੀ ਵਾਲੀਆਂ ਸਨੈਚ ਕੀਤੀਆਂ ਤੇ ਜਿਵੇਂ ਹੀ ਸਨੈਚ ਕੀਤੀਆਂ, ਆਪਣਾ ਮਨਜੀਤ ਕੌਰ ਨੇ ਥਾਣੇ ਇਤਲਾਹ ਦਿੱਤੀ ਤੇ ਪੁਲਿਸ ਨੇ ਨਾਲ ਦੇ ਨਾਲ ਹੀ ਐਫ ਆਈ ਆਰ ਰਜਿਸਟਰ ਕੀਤੀ ਤੇ ਐਫ ਆਈ ਆਰ ਰਜਿਸਟਰ ਕੀਤੇ ਕਰਕੇ ਤੇ ਅ, ਪੁਲਿਸ ਨੇ ਭਾਲਣਾ ਸ਼ੁਰੂ ਕੀਤਾ ਕਿ ਕਿਹੜੇ ਮੁੰਡਿਆਂ ਨੇ ਕੀਤੀ ਹੈ। ਅਸੀਂ ਕੈਮਰਾਜ਼ ਦੀ ਹੈਲਪ ਲਿੱਤੀ, ਨਾਲ ਹਿਊਮਨ ਇੰਟ ਦੀ ਹੈਲਪ ਲਿੱਤੀ ਤੇ ਸਾਨੂੰ ਪਤਾ ਚੱਲਿਆ ਕਿ ਇਹ ਜਿਹੜਾ ਇੰਦਰਜੀਤ ਸਿੰਘ ਅ, ਕਵਲਜੀਤ ਸਿੰਘ ਅਲਾਇਸ ਨਿੱਕੂ ਜਿਹੜਾ ਹੈਗਾ ਮੁੰਡਾ, ਇਹਨੇ ਅ, ਕੀਤੀ ਹੈ ਜੀ ਸਨੈਚਿੰਗ। ਨਾਲ ਨਾਲ ਮੁੰਡਾ ਰੂਬਲ ਹੈਗਾ ਤੇ ਅਸੀਂ ਅ, ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਇਹਨੂੰ ਅਰੈਸਟ ਕਰ ਲਿਆ ਤੇ ਅਰੈਸਟ ਕਰਕੇ ਸਾਨੂੰ ਪਤਾ ਚੱਲਿਆ ਕਿ ਇਹਦੇ ਤੇ ਪਹਿਲਾਂ ਤੋਂ ਹੀ ਨੌ ਮੁਕੱਦਮੇ ਦਰਜ ਹੈਗੇ ਆ ਆਪਣਾ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਿੱਚ ਵੱਖ-ਵੱਖ ਥਾਣਿਆਂ ਤੇ। ਤੇ ਹੁਣ ਅਸੀਂ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ ਅੱਜ ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਤੇ ਹੁਣ ਅਸੀਂ ਇਹਦੀ ਹੋਰ ਵੀ ਪੁੱਛਗਿੱਛ ਕਰਾਂਗੇ ਤੇ ਸਾਨੂੰ ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਪਤਾ ਚੱਲੀ ਹੈ ਕਿ ਜਿਹੜੀ ਇਹ ਵਾਲੀਆਂ ਸਨੈਚ ਕਰਦੇ, ਸ- ਸੋਨੇ ਦੇ ਕੰਗਨ ਸਨੈਚ ਕਰਦਾ ਸੀਗਾ, ਇਹ ਬੇਸਿਕਲੀ ਉਹਨਾਂ ਦਾ ਸੋਨਾ ਪਿਘਲਾ ਕੇ ਉਹ ਸੁਨਿਆਰਿਆਂ ਨੂੰ ਦਿੰਦਾ ਸੀਗਾ ਤੇ ਸੁਨਿਆਰਿਆਂ ਨੂੰ ਦੇ ਕੇ ਤੇ ਉਹਦੇ ਬਦਲੇ ਪੈਸੇ ਲੈਂਦਾ ਸੀ। ਤੇ ਇਹ ਪਹਿਲਾਂ, ਹੁਣ ਤਾਂ ਵਿਹਲਾ ਹੀ ਸੀਗਾ, ਹੁਣ ਤਾਂ ਸਨੈਚਿੰਗ ਤੇ ਚੋਰੀਆਂ ਦੇ ਕੰਮ ਵਿੱਚ ਹੀ ਸੀਗਾ। ਇਹ ਕੁਝ ਸਾਲ ਪਹਿਲਾਂ ਸੁਨ- ਅ, ਸੁਨਿਆਰੇ ਦਾ ਹੀ ਕੰਮ ਕਰਦਾ ਸੀਗਾ ਤੇ ਇਹਨੂੰ ਟੈਕਨੀਕ ਸੀਗੀ, ਇਹਨੂੰ ਸੁਨਿਆਰੇ ਜਾਣਦੇ ਵੀ ਸੀਗੇ ਤੇ ਇਹੋ ਜਿਹੇ ਕੰਮਾਂ ਨੂੰ ਅੰਜਾਮ ਦਿੰਦਾ ਸੀ।
ਸਰ, ਇਹ ਕਿੱਥੋਂ ਫੜਿਆ ਗਿਆ ਤੇ ਮਤਲਬ ਵਪਾਰ ਕਰਦਾ ਸੀ ਸੋਨੇ ਦਾ ਪਹਿਲਾਂ?
ਇਹ ਪਹਿਲਾਂ ਸੋਨੇ ਸੁਨਿਆਰੇ ਦਾ ਕੰਮ ਕਰਦਾ ਸੀਗਾ ਜੀ।
ਕਿੱਥੇ ਕਰਦਾ ਸੀ?
ਇਹ ਆਪਣੇ ਏਰੀਆ 'ਚ ਹੀ ਜੀ, ਵਾਲਡ ਸਿਟੀ, ਵਾਲਡ ਸਿਟੀ।
ਸਰ, ਜਿਹੜੇ ਸੁਨਿਆਰੇ ਨੂੰ ਜਿਹੜੇ ਸੁਨਿਆਰੇ ਨੂੰ ਵੇਚਦਾ ਸੀ, ਉਸ ਦੇ ਉੱਤੇ ਕਾਰਵਾਈ ਹੋਈ ਕਿ ਜਿਹੜਾ ਚੋਰੀ ਦਾ ਸਮਾਨ ਦਿੰਦਾ ਸੀ?
ਹੁਣ ਅਸੀਂ ਇਹ ਤਿੰਨ ਚਾਰ ਜਣਿਆਂ ਦਾ ਸਾਨੂੰ ਪਤਾ ਚੱਲਿਆ ਕਿ ਜਿਨ੍ਹਾਂ ਨੂੰ ਅ, ਵੇਚਦਾ ਸੀ, ਪਰ ਅਸੀਂ ਹੁਣ ਇਹ ਦੇਖਾਂਗੇ ਕਿ ਇਹ ਕੀ ਕਹਿ ਕੇ ਵੇਚਦਾ ਸੀਗਾ। ਪਹਿਲਾਂ ਵੀ ਜਿਵੇਂ ਕੰਮ ਕਰਦਾ ਸੀ, ਇਹਨੂੰ ਸਾਰੇ ਸੁਨਿਆਰੇ ਦਾ ਪਤਾ ਸੀ ਤੇ ਲਿੰਕ ਸੀਗੇ।
ਤੇ ਸਰ, ਅੰਮ੍ਰਿਤਸਰ 'ਚ ਹੀ ਲਿੰਕ ਸੀ ਇਹ ਜਾਂ ਬਾਹਰ?
ਅੰਮ੍ਰਿਤਸਰ, ਅੰਮ੍ਰਿਤਸਰ ਹਾਂਜੀ।
ਅੰਮ੍ਰਿਤਸਰ 'ਚ ਲਿੰਕ ਸੀ।
ਜਿਹੜਾ ਇਹਦਾ ਦੂਸਰਾ ਸਾਥੀ, ਉਹ ਫਰਾਰ ਹੈ?
ਸਰ, ਬੈਕਗ੍ਰਾਉਂਡ ਕੀ ਹੈ?
ਬੈਕਗ੍ਰਾਉਂਡ ਜਿਵੇਂ ਮੈਂ ਤੁਹਾਨੂੰ ਦੱਸਿਆ, ਕੁਝ ਖਾਸ ਤਾਂ ਪੜ੍ਹਿਆ ਨਹੀਂ, ਅੱਠਵੀਂ ਕਲਾਸ ਪੜ੍ਹਿਆ। ਇਹ ਹੈਗਾ ਚਾਲੀ ਬਿਆਲੀ ਸਾਲਾਂ ਦਾ ਮੁੰਡਾ ਹੈਗਾ ਤੇ ਅ, ਅ, ਪਹਿਲਾਂ ਸੁਨਿਆਰੇ ਦਾ ਕੰਮ ਕਰਦਾ ਸੀ, ਹੁਣ ਇਹ ਕੁਝ ਸਾਲਾਂ ਤੋਂ ਚੋਰੀਆਂ ਵਿੱਚ ਹੀ ਸੀਗਾ।
ਬਸ ਬਸ
ਜਿਹੜਾ ਸਰ ਇਹਦਾ ਦੂਸਰਾ ਸਾਥੀ, ਉਹ ਫਰਾਰ ਹੈ?
ਉਹ ਫਰਾਰ ਹੈ ਜੀ, ਰੂਬਲ ਫਰਾਰ ਹੈ।
ਤੇ ਵਾਸੀ ਅੰਮ੍ਰਿਤਸਰ ਦਾ ਹੀ ਹੈ?
ਵਾਸੀ ਅੰਮ੍ਰਿਤਸਰ ਦਾ। ਇਹ ਹੈਗੇ ਹੈ ਆਪਣਾ ਸ਼ਹੀਦ ਊਧਮ ਸਿੰਘ ਨਗਰ ਬੀ ਡਿਵੀਜ਼ਨ ਦੇ ਹੈਗੇ ਜੀ ਦੋਨੋਂ।
ਜਿਹੜੀ ਇਹਨਾਂ ਨੇ ਐਕਟਿਵਾ ਯੂਜ਼ ਕੀਤੀ ਸੀ ਸਨੈਚਿੰਗ ਦੇ ਵਿੱਚ, ਉਹ ਉਹ ਚੋਰੀ ਦੀ ਗਈ ਸੀ ਇਹਨਾਂ ਦੀ ਆਪਣੀ?
ਉਹ ਵੀ ਅਸੀਂ ਰਿਕਵਰ ਕਰ ਲਈ ਜੀ। ਉਹ ਅਸੀਂ ਰਿਕਵਰ ਕਰ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਰਿਕਵਰ ਕੀਤੀ ਹੈ, ਉਹਦੇ ਕਾਗਜ਼ ਕੂਗਜ਼ ਦੇਖ ਰਹੇ ਹਾਂ ਜੀ।
ਸਰ, ਕੋਈ ਨਸ਼ੇ ਦਾ ਆਦੀ?
ਕੋਈ ਸਰ ਨਸ਼ੇ ਨੁਸ਼ੇ ਦਾ ਆਦੀ?
ਉਹ ਹਾਲੇ ਅਸੀਂ ਇਹਦਾ ਮੈਡੀਕਲ ਕਰਾ ਕੇ ਸਾਨੂੰ ਪਤਾ ਚੱਲੇਗਾ।
ਤੇ ਬੈਕਵਰਡ ਕੋਈ ਲਿੰਕ ਇਹਨਾਂ ਦੇ?
ਮੈਂ ਤੁਹਾਨੂੰ ਕਿ ਟੂ ਅਰਲੀ ਟੂ ਸੇ ਜੀ, ਹੁਣ ਤਾਂ ਅਸੀਂ ਕੱਲ੍ਹ ਅਰੈਸਟ ਕੀਤਾ, ਅੱਜ ਪੇਸ਼ ਕੀਤਾ, ਹੁਣ ਦੋ ਦਿਨ ਦਾ ਰਿਮਾਂਡ ਮਿਲਿਆ ਤੇ ਅਸੀਂ ਪੂਰੀ ਪੁੱਛਗਿੱਛ।
ਕੋਈ ਹਥਿਆਰ ਵੀ ਬਰਾਮਦ ਹੋਇਆ ਨਾ?
ਨਹੀਂ, ਫਿਲਹਾਲ ਕੋਈ ਨਹੀਂ ਹਥਿਆਰ ਬਰਾਮਦ ਹੋਇਆ।
ਠੀਕ ਹੈ ਜੀ।
Thank you.